ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਭਰਾਓ, ਆਪਣੇ ਪਿੰਡ ਮਾਨਾ ਵਾਲੇ ਤੋਂ ਨਾਲ ਸਰਪੰਚ ਸਾਹਿਬ ਪਿੰਡ ਤੋਂ ਆਪਣੇ ਨਾਲ ਆਪਣੇ ਗੁਰਜੀਤ ਵੀਰ ਸੂਬਾ ਪ੍ਰਧਾਨ ਪਚਿੱਤਰ ਸਿੰਘ ਕੋਟਲਾ ਨੌ ਵਜੇ ਸੰਘਰਸ਼ ਕਮੇਟੀ ਤੋਂ ਨਾਲ ਮਾਨਾ ਵਾਲੇ ਤੋਂ ਸੰਗਤ ਸੇਵਾ ਲੈ ਕੇ ਪਹੁੰਚੀ ਆ। ਬਹੁਤ ਮੁਸ਼ਕਲ ਟਰੈਕਟਰ ਤੁਰ ਰਹੇ ਆ, ਦੇਖੋ ਬਹੁਤ ਬੁਰਾ ਹਾਲ ਆ। ਗਾੜੀ ਵੀ ਦੋ ਟਰਾਲੀਆਂ ਆਪਣੀਆਂ ਜਾ ਰਹੀਆਂ ਆ। ਦੇਖੋ ਬਹੁਤ ਜ਼ਿਆਦਾ ਪਾਣੀ ਆ ਗਿਆ। ਸਰਕਾਰ ਨੂੰ ਅਪੀਲ ਆ ਕਿ ਆਪਣੇ ਬੇੜੀਆਂ ਘੱਲੀਆਂ ਜਾਣ, ਨਾਲੇ ਹੈਲੀਕਾਪਟਰ, ਜੋ ਵੀ ਜਾਨੀ ਮਾਨੀ ਨੁਕਸਾਨ ਗਾੜੀ ਹੁੰਦਾ ਆ ਉਹ ਦੇਖਿਆ ਜਾਵੇ, ਆਪਣਾ ਸਾਰਾ ਦੇਖ ਕੇ ਚੱਲਣ। ਸਰਕਾਰ ਨੂੰ ਚਾਹੀਦਾ, ਆਉਂਦੇ ਪਿੱਛੋਂ ਵੀਡੀਓ ਬਣਾ ਕੇ ਚੱਲ ਜਾਂਦੇ ਆ, ਇਹ ਗਾਂਹ ਵੀ ਚਾਹੀਦਾ ਸਰਕਾਰ ਨੂੰ ਆਉਣਾ। ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਗਾੜੀ, ਬੱਚੇ ਅੰਦਰ ਉੱਥੇ ਬੱਚੇ ਬਹੁਤ ਧੁੱਪ ਲੱਗੀ ਨਾ ਅੱਜ, ਜੋ ਝੋਨਾ ਪਾਣੀ ਦੀ ਤਪ ਰਿਹਾ ਤੇ ਸੰਗਤ ਬਿਮਾਰ ਹੋ ਰਹੀ। ਗਾੜੀ ਦਵਾਈਆਂ ਲੈ ਕੇ ਚੱਲੇ ਆ, ਨਾਲ ਰਾਸ਼ਨ ਆਪਣਾ ਜੋ ਵੀ ਆ। ਆਹ ਵੇਖੋ ਵੀਰ ਸੇਵਾ ਦੇ ਕਰਨ ਇੱਥੇ, ਆਹ ਵੇਖੋ ਬਹੁਤ ਜ਼ਿਆਦਾ ਸੇਵਾ ਦੇ ਕਰਨ ਵੀਰ। ਮਹਾਰਾਜ ਭਲਾ ਕਰੇ ਪੰਜਾਬ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਿਰਪਾ ਕਰੇ ਸਾਰਿਆਂ ਤੇ। ਆਹ ਵੇਖੋ ਵੀਰ ਆਪਣੇ ਪ੍ਰਧਾਨ ਸਾਹਿਬ ਨਾਲ, ਸੂਬਾ ਪ੍ਰਧਾਨ ਸਾਹਿਬ।